ਕਰੋਨਾ ਦੀ ਬਿਮਾਰੀ ਜਿੱਥੇ ਮੁੜ ਤੋਂ ਪੈਰ ਪਸਾਰ ਰਹੀ ਹੈ ਦੁਨੀਆ ਭਰ ਵਿੱਚ, ਇਸ ਦੌਰਾਨ ਅਮਰੀਕਾ ਵਿੱਚ ਵਰਲਡ ਫੇਮਸ ਡਾਕਟਰ, ਕਿਡਨੀ ਦੇ ਮਸ਼ਹੂਰ ਡਾਕਟਰ ਨੇ ਵਰਲਡ ਵਿੱਚ ਵਿਜੇ ਭਸੀਨ, ਜੋ ਕਿ ਵਰਲਡ ਦੇ ਹਰ ਪਾਸੇ ਜਾਂਦੇ ਨੇ, ਉਹਨਾਂ ਦੇ ਪਿਤਾ ਭੀਮ ਸੈਨ ਦੀ ਬੀਤੇ ਦਿਨੀ ਕਰੋਨਾ ਕਾਰਨ ਮੌਤ ਹੋ ਗਈ ਹੈ ਅਮਰੀਕਾ ਵਿੱਚ। ਸਾਡੇ ਨਾਲ ਨੇ ਉਹਨਾਂ ਦੇ ਛੋਟੇ ਬੇਟੇ ਸੋਨੂ ਭਸੀਨ, ਜੋ ਕਿ ਇਸ ਸੰਬੰਧੀ ਜਾਣਕਾਰੀ ਦੇਣਗੇ। ਸੋਨੂ ਜੀ, ਬੜੀ ਦੁੱਖ ਦੀ ਗੱਲ ਹੈ, ਤੁਹਾਡੇ ਪਿਤਾ ਜੀ ਦਾ ਨਿਧਨ ਹੋ ਗਿਆ ਕਰੋਨਾ ਕਾਰਨ। ਕੀ ਹੈ ਸਾਰਾ ਮਾਮਲਾ?
ਮਾਮਲਾ ਇਹ ਹੈ ਵੀ ਇੱਕ ਮਹੀਨਾ ਪਹਿਲਾਂ ਮੇਰੇ ਪਾਪਾ ਨੂੰ ਥੋੜੇ ਖਾਣੇ ਪੀਣੇ ਤੋਂ ਉਹਨਾਂ ਨੂੰ ਪ੍ਰੋਬਲਮ ਆ ਗਈ। ਇਸ ਕਰਕੇ ਉਹਨਾਂ ਨੇ ਹਸਪੀਟਲ 'ਚ ਐਡਮਿਟ ਕਰਵਾਇਆ। ਐਡਮਿਟ ਕਰਵਾਉਣ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਕਰੋਨਾ ਪੋਜ਼ਿਟਿਵ ਹੈ ਅਤੇ ਉਹਨਾਂ ਨੂੰ 3 ਦਿਨ ਹਸਪੀਟਲ ਅਮਰੀਕਾ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਕੰਟੈਕਟ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉਹ ਘਰ ਭੇਜ ਦਿੱਤੇ ਗਏ ਨੇ ਅਤੇ 15 ਦਿਨ ਤੋਂ ਉਹਨਾਂ ਨੂੰ ਸਭ ਕੁਝ ਖਾਣਾ ਪੀਣਾ ਛੋੜ ਦਿੱਤਾ ਸੀ ਤੇ ਬੀਤੀ 3 ਤਰੀਕ ਨੂੰ ਉਹ ਪਰਮਾਤਮਾ ਕੋਲ ਚਲੇ ਗਏ।
ਉਹਨਾਂ ਦੀਆਂ ਸਾਰੀਆਂ ਰਸਮਾਂ ਉੱਥੇ ਵੀ ਕੀਤੀਆਂ ਗਈਆਂ ਨੇ ਅਮਰੀਕਾ ਵਿੱਚ?
ਹਾਂਜੀ, ਉਹਨਾਂ ਦੀ ਸਾਰੀਆਂ ਰਸਮਾਂ ਉਹ ਅਮਰੀਕਾ ਵਿੱਚ ਹੀ ਕੀਤੀਆਂ ਗਈ ਹੈ ਤੇ ਉਹਨਾਂ ਦੇ ਜਿਹੜੇ ਫੁੱਲ ਹੈ ਉਹ ਆਪਣੇ ਹਰਿਦੁਆਰ ਵਿੱਚ ਹੀ ਪਾਏ ਜਾਣਗੇ।
ਤੇ ਤੁਸੀਂ ਕਰੋਨਾ ਨੂੰ ਲੈ ਕੇ ਭਾਰਤ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿਵੇਂ ਕਦਮ ਚੁੱਕਣੇ ਚਾਹੀਦੇ ਹਨ, ਉਹ ਵੀ ਦੱਸੋ।
ਮੈਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਇਸ ਬਿਮਾਰੀ ਦਾ ਛੇਤੀ ਤੋਂ ਛੇਤੀ ਇਲਾਜ ਕੋਈ ਲੱਭਣਾ ਚਾਹੀਦਾ, ਜਿਹਦੇ ਕਰਕੇ ਹੋਰ ਵੀ ਕਿਸੇ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਾ ਆਵੇ।
ਸਾਡੇ ਨਾਲ ਸੋਨੂ ਭਸੀਨ, ਜੋ ਕਿ ਪੱਤਰਕਾਰ ਵੀ ਨੇ, ਉਹਨਾਂ ਭਾਰਤ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਰੋਨਾ ਦੀ ਬਿਮਾਰੀ ਨੂੰ ਲੈ ਕੇ ਠੋਸ ਕਦਮ ਚੁੱਕੇ ਜਾਣ ਤਾਂ ਜੋ ਬਿਮਾਰੀ ਫੈਲਣ ਤੋਂ ਪਹਿਲਾਂ ਹੀ ਰੋਕੀ ਜਾ ਸਕੇ। ਪੰਜਾਬੀ jagbani ਟੀਵੀ ਲਈ ਮੈਂ ਹਰੀਸ਼ ਬਠਲਾ, ਕੁਰਾਲੀ।